ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਪ੍ਰਦੇਸ਼ ਦੇ ਸਾਰੇ ਲੋਕਾਂ ਨੂੰ ਇਸ ਗੱਲ ਦਾ ਬਹੁਤ ਹੀ ਪਤਾ ਚੰਗੀ ਤਰ੍ਹਾਂ ਲੱਗ ਗਿਆ ਕਿ ਜਿਹੜਾ ਘਟਨਾਕ੍ਰਮ ਪਿਛਲੇ ਦਿਨੀਂ ਦਰਬਾਰ ਸਾਹਿਬ ਦੇ ਬਾਹਰ ਵਾਪਰਿਆ, ਉਹ ਜਗ੍ਹਾ ਦੇ ਉੱਤੇ ਜਿੱਥੇ ਸੁਖਬੀਰ ਸਿੰਘ ਬਾਦਲ ਆਪਣੀ ਸਜ਼ਾ ਪੂਰੀ ਕਰ ਰਿਹਾ ਸੀ, ਉਹਨਾਂ 'ਤੇ ਇੱਕ ਆਦਮੀ ਭਾਈ ਨਰੈਣ ਸਿੰਘ ਚੌੜਾ ਨੇ ਹਮਲਾ ਕਰ ਦਿੱਤਾ ਅਤੇ ਜੋ ਵੀ ਹੋਇਆ ਉਹ ਸਾਰੀ ਸੰਗਤ ਦੇ ਸਾਹਮਣੇ, ਮੂਵੀ ਕੈਮਰਿਆਂ ਦੇ ਸਾਹਮਣੇ ਸਾਰਿਆਂ ਦੇ ਆ ਗਿਆ। ਪਰ ਮੈਨੂੰ ਸੌੜੀ ਸੋਚ ਵਾਲੇ ਬੰਦਿਆਂ ਦੀ ਸਮਝ ਨਹੀਂ ਲੱਗਦੀ। ਆਹ ਜਿਹੜਾ ਵਿਰਸਾ ਵਲਟੋਹਾ ਆਪਣੇ ਆਪ ਨੂੰ ਕਹੀ ਜਾਂਦਾ ਮੇਰੇ ਵਰਗਾ ਕੋਈ ਪੰਥਕ ਹੀ ਨਹੀਂ ਮਾਝੇ ਦਾ, ਮੈਂ ਹੀ ਪੰਥਕ ਜੰਮ ਪਿਆ, ਹੋਰ ਤਾਂ ਕੋਈ ਜੰਮਿਆ ਹੀ ਨਹੀਂ। ਜਿਹੜਾ ਬੰਦਾ ਸੰਤਾਂ ਦੀ ਸ਼ਹੀਦੀ ਦੇ ਉੱਤੇ ਹੱਥ ਖੜ੍ਹੇ ਕਰਕੇ ਬਾਹਰ ਆ ਗਿਆ ਉਹਨਾਂ ਦੇ ਲਾਸ਼ਾਂ ਦੇ ਉੱਤੋਂ ਦੀ, ਉਹ ਅਜੇ ਵੀ ਆਪਣਾ ਪੰਥਕ ਪੁਣਾ ਵਿਖਾਈ ਜਾਂਦਾ। ਦੂਸਰੀ ਗੱਲ, ਚਲੋ ਉਦੋਂ ਹੋਰ ਵੀ ਕਈ ਬੰਦੇ ਬ- ਫੜੇ ਗਏ ਜਾਂ ਆ ਗਏ ਬਾਹਰ, ਬਾਅਦ ਬਾਅਦ 'ਚ ਉਹਨਾਂ ਕੁਰਬਾਨੀਆਂ ਕੀਤੀਆਂ, ਵੱਡੇ ਵੱਡੇ ਕਾਂਡ ਕੀਤੇ। ਅਤੇ ਇਹਨੇ ਕਿਹੜੀ ਕੁਰਬਾਨੀ ਕੀਤੀ ਮੈਨੂੰ ਇਹ ਦੱਸੇ ਵੀ ਇਹਨੇ ਕਿਹੜੇ ਕਿਹੜਾ ਪੰਥ ਨੂੰ ਦੇਣ ਇਹਦੀ ਕੀ ਆ। ਅਜੇ ਵੀ ਇਹ ਜਾਂ ਜਿੱਥੇ ਵੀ ਕਿਤੇ ਬਕਵਾਸ ਕਰਨੋਂ ਹਟਦਾ ਨਹੀਂ ਆ। ਪਿਛਲੇ ਦਿਨੀਂ ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਦੇ ਵਿੱਚ ਖੜ੍ਹੇ ਸੀ, ਉਸ ਟਾਈਮ ਵੀ ਇਹ ਜਗੀਰ ਕੌਰ ਦੀ ਮਦਦ ਕਰਦਾ ਕਹਿੰਦਾ ਫਿਰਦਾ ਖਾਲੜੇ ਦੀ ਕੀ ਕੁਰਬਾਨੀ ਆ। ਉਹ ਝੁੱਡੂ, ਤੇਰੇ ਵਰਗੇ ਝੁੱਡੂਆਂ ਨੂੰ ਸਿਰਫ ਆਪਣਾ ਬਾਪੂ ਜੀ, ਆਪਣਾ ਪਿਓ, ਜਿਹੜਾ ਤੇਰਾ ਪਿਓ ਬਣਿਆ ਸੀ ਬਾਦਲ ਵੱਡਾ, ਪ੍ਰਕਾਸ਼ ਬਾਦਲ, ਤੈਨੂੰ ਆਪਣੇ ਪਿਓ ਦੀਆਂ ਹੀ ਯਾਨੀ ਕਿ ਸਿਫਤਾਂ ਕਰਨੀਆਂ ਆਈਆਂ, ਹੋਰ ਤੈਨੂੰ ਨਹੀਂ। ਤੇਰੇ ਪਿਓ ਨੇ ਵੀ ਜਿਹੜੇ ਕਾ ਕਾ- ਜਿਹੜੇ ਕਾਰਨਾਮੇ ਕੀਤੇ ਉਹ ਲੁਕਿਆ ਦੁਨੀਆ ਤੋਂ ਲੁਕੇ ਛਿਪੇ ਨਹੀਂ ਆ। ਜਾ ਕੇ ਤੁਹਾਡੇ ਲਾਗੇ ਪਿੰਡ ਆ ਭੋਰਸੀ, ਭੋਰਸੀ ਪਿੰਡ ਦੇ ਬੰਦੇ ਨੇ ਕਿਤਾਬ ਲਿਖੀ ਆ ਸ਼ਹੀਦ ਸਿੱਖ ਬੀਬੀਆਂ, ਉਹਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਵਾਚ ਲਿਓ। ਉਹਦੇ ਵਿੱਚ ਅਗਲੇ ਅਗਲੇ ਨੇ ਕਲੀਅਰ ਕੀਤਾ ਵੀ ਬਾਦਲ ਨੇ ਚਿੱਠੀ ਲਿਖੀ, ਤੇਰੇ ਡੈਡੀ ਬਾਦਲ ਨੇ, ਤੇਰੇ ਪਿਓ ਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਵੀ ਭਿੰਡਰਾਂਵਾਲੇ ਦਾ ਕੁਛ ਕਰੋ। ਉਹਨੇ ਚਿੱਠੀ ਦਾ ਪੂਰਾ ਉਤਾਰਾ ਕੀਤਾ ਉਹ ਕਿਤਾਬ ਦੇ ਸ਼ਹੀਦ ਸਿੱਖ ਬੀਬੀਆਂ, ਪੜ੍ਹ ਕੇ ਵੇਖ ਲਈ। ਫਿਰ ਵੀ ਤੂੰ ਜਿੱਥੇ ਵੀ ਕਿਤੇ ਬੋਲਿਆ ਉੱਥੇ ਕਿਹਾ ਮੈਨੂੰ ਬਾਦਲ 'ਚ ਕੋਈ ਕਮੀ ਨਹੀਂ ਨ- ਕਮੀ ਨਹੀਂ ਨਜ਼ਰ ਆਈ। ਹੁਣ ਆਹ ਤੇਰੇ ਬਾਪ ਨੇ ਸਭ ਕੁਛ ਮੰਨ ਲਿਆ ਵੀ ਸਭ ਕੁਛ ਅਸੀਂ ਕੀਤਾ, ਗੋ- ਪਾਣੀ ਦੀਆਂ ਬੌਛਾੜਾਂ ਅਸੀਂ ਮਾਰੀਆਂ, ਸਿੱਧਵਾਂ ਵਾਲਾ ਮੁੰਡਾ ਅਸੀਂ ਮਰਵਾਇਆ, ਸੁਨਾਮ ਵਾਲਾ ਦ- ਅ, ਕਵਲਜੀਤ ਸਿੰਘ ਅਸੀਂ ਮਰਾਇਆ, ਇਹ ਬ- ਬਰਗਾੜੀ ਕਾਂਡ ਅਸੀਂ ਕੀਤਾ, ਹੋਰ ਵੀ ਕਈ ਇਹਨੇ ਗੁਨਾਹ ਕੀਤੇ। ਹੁਣ ਤੇਰੇ ਸਾਹਮਣੇ ਅਜੇ ਵੀ ਤੂੰ ਕਈ ਬਕਵਾਸ ਕਰੀ ਜਾਂਦਾ। ਫਿਰ ਜਦੋਂ ਤੂੰ ਆਪ ਇਲੈਕਸ਼ਨ 'ਚ ਖਲੋਤਾ, ਉਦੋਂ ਤੂੰ ਆਖਿਆ ਸੀ ਅੰਮ੍ਰਿਤਪਾਲ ਦੀ ਕੀ ਦੇਣ ਆ ਪੰਥ ਨੂੰ, ਵੀ ਤੂੰ ਹੀ ਪੰਥਕ ਹੋ ਗਿਆ, ਹੋਰ ਕੋਈ ਪੰਥਕ ਜੰਮਿਆ ਨਹੀਂ। ਜਿਹੜਾ ਜਿਹੜੇ ਜਿਨ੍ਹਾਂ ਨੇ ਕਾ ਕਾ ਸੇਵਾ ਕਰਨੀ ਹੁੰਦੀ ਕਿ ਨਹੀਂ, ਉਹ ਇਸ ਤਰ੍ਹਾਂ ਬਕਵਾਸ ਕਰ ਕਰਕੇ ਨਹੀਂ ਦੱਸਦੇ ਵੀ ਮੈਂ ਹੀ ਪੰਥ ਦਾ ਸੇਵਾਦਾਰ ਹਾਂ। ਪਰ ਤੇਰੇ ਬਾਪੂ ਨੇ ਜਿਹੜੇ ਕਾਰਨਾਮੇ ਕੀਤੇ ਆ, ਉਹ ਤੈਨੂੰ ਨਹੀਂ ਦਿਖਦੇ। ਤੇਰਾ ਪਿਓ ਤੇ ਅੱਜ ਤੱਕ ਬਾਦਲ, ਤੇਰਾ ਪਿਓ ਅੱਜ ਤੱਕ ਕਹਿੰਦਾ ਰਿਹਾ, ਜਿੰਨੇ ਚਿਰ ਸੰਤ ਸ਼ਹੀਦ ਹੋਣ ਤੋਂ ਬਾਅਦ ਵੀ ਉਹ ਕਹਿੰਦਾ ਰਿਹਾ ਵੀ ਕਾਂਗਰਸ ਦੀ ਪੈਦਾਇਸ਼ ਸੀ, ਉਹ ਕਾਂਗਰਸ ਦੀ ਪਰਦੈ ਪੈਦਾਇਸ਼ ਹੀ ਭਿੰਡਰਾਂ ਵਾਲਾ, ਅਤੇ ਉਹ ਉਸੇ ਲੀਹਾਂ 'ਤੇ ਤੂੰ ਤੁਰ ਪਿਆ ਵਾ। ਜਿਹੜੇ ਬੰਦੇ ਨੇ ਨਰੈਣ ਸਿੰਘ ਚੌੜਾ ਨੇ ਘੱਟੋ ਘੱਟ ਵੀਹ ਸਾਲ ਜੇਲ੍ਹ ਕੱਟੀ ਆ, ਜਿਹੜਾ ਸਾਰਾ ਜੀਵਨ ਜੇਲ੍ਹਾਂ ਦੇ ਵਿੱਚ ਨਿਕਲ ਗਿਆ, ਅਤੇ ਤੂੰ ਦੋ ਟਕੇ ਦਾ ਬੰਦਾ ਹੋ ਕੇ ਅਤੇ ਉਹ ਵ ਐਡੇ ਵੱਡੇ ਖਾੜਕੂ 'ਤੇ ਇੱਕ ਐਲੀਗੇਸ਼ਨ ਲਾਉਂਦਾ, ਕਹਿੰਦਾ ਮੈਨੂੰ ਪਤਾ ਨਹੀਂ ਵੀ ਉਹ ਬੰਦਾ ਕੌਣ ਆ। ਜਿਹਨੇ ਸਾਰੀ ਉਮਰ ਪੰਥ ਦੇ ਲੇਖੇ ਲਾ ਤੀ, ਸਾਰੀ ਜਵਾਨੀ ਉਹਨੇ ਵਗਾਲ ਤੀ ਜੇਲ੍ਹਾਂ ਦੇ ਵਿੱਚ, ਤੂੰ ਕਹਿੰਦਾ ਮੈਨੂੰ ਪਤਾ ਹੀ ਨਹੀਂ ਕੌਣ ਆ। ਲਾਹਨਤ ਨਹੀਂ ਤੇਰੇ ਉੱਤੇ ਇਹੋ ਜਿਹੇ ਵਿਰਸੇ ਵਲਟੋਹਿਆ? ਤੈਨੂੰ ਤਾਂ ਮਾਝੇ 'ਚ ਜੰਮਣਾ ਨਹੀਂ ਚਾਹੀਦਾ, ਤੂੰ ਮਾਝੇ ਦੇ ਨਾਂ ਦੇ ਕਲੰਕ ਆ। ਤੈਨੂੰ ਤੇਰੇ ਪਿਓ ਦੀਆਂ ਸਿਫਤਾਂ ਕਰਨੀਆਂ ਹੋਣ, ਉਹ ਤੋਂ ਬਗੈਰ ਹੋਰ ਕੋਈ ਤੈਨੂੰ ਕੰਮ ਨਹੀਂ ਆਉਂਦਾ। ਜਿੱਥੇ ਵੀ ਤੂੰ ਬੋਲਦਾ ਸਿੱਖਾਂ ਦੇ ਬਰਖਲਾਫ ਹੀ ਬੋਲਦਾ। ਅਜੇ ਕਹਿੰਦਾ ਮੈਂ ਪੰਥਕ ਬੜਾ ਵਾਂ। ਕਾਹਦਾ ਪੰਥਕ ਆ ਤੂੰ? ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਛੱਪੜੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੇਰੇ ਵਰਗੇ ਬੰਦੇ ਨੂੰ। ਤੇ ਜਿਹੜੇ ਬੰਦੇ ਨੇ ਉਦੋਂ ਬੀਬੀ ਖਾਲੜਾ ਦਾ ਵੀ ਡਟ ਕੇ ਵਿਰੋਧ ਕੀਤਾ, ਪੰਥ ਆਪਣੇ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵੀ ਡਟ ਕੇ ਵਿਰੋਧ ਕੀਤਾ, ਲਾਹਨਤ ਹੈ ਤੇਰੇ ਵਰਗੇ ਬੰਦੇ ਦੇ ਉੱਤੇ। ਹੁਣ ਕਹੀ ਜਾਂਦਾ ਚੌ ਚੌੜੇ ਨੂੰ ਮੈਂ ਨਹੀਂ ਜਾਣਦਾ, ਉਹਨੂੰ ਸਾਰਾ ਬੱਚਾ ਬੱਚਾ ਜਾਣਦਾ ਵਾ, ਤੂੰ ਨਹੀਂ ਜਾਣਦਾ ਸਿਰਫ। ਫਿਰ ਤੂੰ ਰਹਿੰਦਾ ਕਿੱਥੇ? ਇਹਦਾ ਮਤਲਬ ਤੂੰ ਸਰਕਾਰ ਦੀਆਂ ਸਿਫਤਾਂ, ਜਾਣੀ ਕਿ ਚਮਚਾਗਿਰੀ ਤੋਂ ਬਗੈਰ ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ। ਤੈਨੂੰ ਸਰਕਾਰ ਦੀ ਸਿਫਤਾਂ ਚੰਗੀਆਂ ਤੈਨੂੰ ਉਹਨਾਂ ਦੀਆਂ ਆਉਂਦੀਆਂ, ਤੈਨੂੰ ਨਜ਼ਰ ਆਉਂਦੇ ਉਹਨਾਂ ਦੇ ਵਿੱਚ ਕੰਮ ਕਾਰ ਜਿਹੜੇ ਉਹਨਾਂ ਨੇ ਕਾਰੇ ਕੀਤੇ ਆ, ਅਤੇ ਹੋਰ ਤੈਨੂੰ ਜਿਹੜਾ ਕੋਈ ਪੰਥਕ ਬੰਦਾ ਉਹਦੀ ਕੋਈ ਨਜ਼ਰ ਨਹੀਂ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।